ਛੁਡਾ ਵੇਲੇ ਅੰਤ ਦੇ, ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ, ਸਤਿਗੁਰ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਚੱਲੇ ਹਾਂ ਜੀ ਅਫਸੋਸ ਕਰਨ। ਦੋ ਰੂਹਾਂ ਸੀ ਜੋ ਦੁਨੀਆ 'ਚੋਂ ਚਲੀਆਂ ਗਈਆਂ। ਦੇਖੋ, ਮੌਤ ਜੀਵਨ ਦਾ ਉਹ ਸੱਚ ਹੈ ਜਿਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਹਰ ਜਨਮ ਨਾਲ ਮੌਤ ਜੁੜੀ ਹੁੰਦੀ ਹੈ, ਪਰ ਅਕਸਰ ਅਸੀਂ ਮੌਤ ਤੋਂ ਤੋਂ ਡਰਦੇ ਹਾਂ, ਉਸ ਬਾਰੇ ਗੱਲ ਕਰਨ ਤੋਂ ਵੀ ਹਿਚਕਚਾਉਂਦੇ ਹਾਂ। ਹਕੀਕਤ ਹੈ ਕਿ ਮੌਤ ਜੀਵਨ ਦਾ ਅੰਤ ਨਹੀਂ, ਸਗੋਂ ਜੀਵਨ ਨੂੰ ਮਾਇਨੇ ਦੇਣ ਵਾਲੀ ਹਕੀਕਤ ਹੈ। ਮੌਤ ਸਾਨੂੰ ਸਿਖਾਉਂਦੀ ਹੈ, ਸਮਾਂ ਕੀਮਤੀ ਹੈ, ਜੋ ਪਲ ਸਾਡੇ ਕੋਲ ਹੈ ਉਹ ਕੱਲ੍ਹ ਨੂੰ ਨਹੀਂ ਹੋ ਸਕਦਾ। ਇਸ ਲਈ ਸਾਨੂੰ ਹਰ ਦਿਨ ਚੰਗੇ ਕੰਮ ਕਰਨੇ ਚਾਹੀਦੇ ਹਨ, ਸੱਚ ਬੋਲਣਾ ਚਾਹੀਦਾ ਹੈ, ਦੂਜਿਆਂ ਨਾਲ ਪਿਆਰ ਕਰਨਾ ਚਾਹੀਦਾ, ਦਇਆ ਭਾਵਨਾ ਨਾਲ ਪੇਸ਼ ਆਉਣਾ ਚਾਹੀਦਾ ਹੈ। ਮੌਤ ਸਾਨੂੰ ਵਿਛੋੜੇ ਦਾ ਦਰਦ ਦਿੰਦੀ ਹੈ, ਪਰ ਯਾਦਾਂ ਵੀ ਛੱਡ ਕੇ ਜਾਂਦੀ ਹੈ। ਇੱਕ ਚੰਗਾ ਇਨਸਾਨ ਆਪਣੇ ਕਰਮਾਂ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਸਦਾ ਲਈ ਜਿਉਂਦਾ ਰਹਿੰਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਕਰਮ ਅਮਰ ਹੁੰਦੇ ਹਨ, ਸਰੀਰ ਨਹੀਂ। ਜੇ ਅਸੀਂ ਮੌਤ ਨੂੰ ਸਮਝ ਲਈਏ ਤਾਂ ਅਸੀਂ ਜੀਵਨ ਨੂੰ ਹੋਰ ਵਧੀਆ ਢੰਗ ਨਾਲ ਜੀ ਸਕਦੇ ਹਾਂ। ਮੌਤ ਸਾਨੂੰ ਨਿਮਰਤਾ, ਸਬਰ ਅਤੇ ਮਨੁੱਖਤਾ ਦੀ ਸਿੱਖ ਦਿੰਦੀ ਹੈ। ਅੰਤ ਵਿੱਚ ਇਹੀ ਹੈ ਕਿ ਮੌਤ ਤੋਂ ਡਰਨ ਦੀ ਥਾਂ ਅਸੀਂ ਜੀਵਨ ਨੂੰ ਅਰਥਪੂਰਨ ਬਣਾਈਏ, ਤਾਂ ਜੋ ਜਦੋਂ ਸਾਨੂੰ ਮੌਤ ਆਵੇ ਅਸੀਂ ਇਹ ਕਹਿ ਸਕੀਏ ਕਿ ਅਸੀਂ ਆਪਣਾ ਜੀਵਨ ਸੱਚਾਈ ਅਤੇ ਇਮਾਨਦਾਰ ਇਮਾਨਦਾਰੀ ਨਾਲ ਜੀਆ। ਧੰਨਵਾਦ। ਚਾਲੀ ਮਿੰਟ ਲੱਗੇ ਜੀ ਆਪਾਂ ਨੂੰ ਇੱਥੇ ਪਹੁੰਚਣ ਨੂੰ, ਅਤੇ ਹੁਣ ਅਗਲਾ ਸਫ਼ਰ ਆ ਗਿਆ ਜੀ ਮਲੇਰਕੋਟਲਾ। ਅਤੇ ਹੁਣ ਆਪਾਂ ਇਸ ਤੋਂ ਕਿੰਨੇ ਵੀਹ ਅੱਧੇ ਘੰਟੇ ਦਾ ਰਸਤਾ ਰਹਿ ਗਿਆ।
ਦੰਦਾਂ ਦੁੰਦਾਂ ਤੂੰ ਆਪਦੀ ਸੰਭਾਲ ਕਰ।
ਕਾਫੀ ਕੁਛ ਚੇਂਜ ਹੋ ਗਿਆ ਵੀ, ਦੇਖਦੇ ਹਾਂ ਦੇਖਦੇ ਹਾਂ ਸਭ ਕੁਝ ਚੇਂਜ, ਸਾਰੇ ਸ਼ਹਿਰਾਂ ਦੇ ਹਾਲ ਚੇਂਜ ਹੈ।
ਮੈਡੀਸਨ ਲੈ ਇਹਦੇ ਕੋਈ ਹੁੰਦੀ ਆ ਪ੍ਰੋਬਲਮ ਅਨੀਮੀਆ।
ਸੰਗਰੂਰ ਰਹਿ ਗਿਆ ਬੱਤੀ ਕਿਲੋਮੀਟਰ ਅਤੇ ਧੂਰੀ ਹੈਗਾ ਅਠਾਰਾਂ ਕਿਲੋਮੀਟਰ, ਨਾਭਾ ਹੈਗਾ ਬੱਤੀ ਕਿਲੋਮੀਟਰ। ਆਪਾਂ ਜਾਣਾ ਨਾਭੇ ਵਾਲੀ ਸਾਈਡ ਨੂੰ।
ਮੈਨੂੰ ਕੀ ਜ਼ਰੂਰਤ?
ਮਲੇਰਕੋਟਲਾ ਵੀ ਕਾਫੀ ਚੇਂਜ ਕਰਤਾ ਬਈ।
ਫਲ ਪਾਇਆ ਹਰਨਾਕਸ਼ ਨ ਹੈ ਵਿਦਾਰੇ, ਕੋਈ ਨਿਤਨੇਮ, ਕੋਈ ਧਰਮ ਕੰਮ ਨਹੀਂ ਦੇਗਾ ਨਿੰਦਕ ਨੂੰ।
ਹੌਲੀ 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 ਸਭ ਕੁਝ ਚੇਂਜ ਹੋਈ ਜਾਂਦਾ।
ਖਿਆਲ ਰੱਖ, ਗੁਰੂ ਗ੍ਰੰਥ ਸਾਹਿਬ ਜੀ ਦਾ ਫੈਸਲਾ ਹੈ,
ਜ਼ਮੀਨਾਂ ਖਤਮ, ਡਿਵੈਲਪਮੈਂਟ ਵਾਧੂ, ਥੋਕ ਦੇ ਭਾਅ ਹੋ ਰਹੀ ਹੈ।
ਨਿੰਦਕ ਨੂੰ ਕੋਈ ਜਪ ਤਪ ਕੰਮ ਨਹੀਂ ਦੇ।
ਮਲੇਰਕੋਟਲਾ ਮਲੇਰਕੋਟਲਾ ਵੀ ਇਤਿਹਾਸਕ ਸ਼ਹਿਰ ਹੈ ਬਣ ਗਿਆ ਇਹ।
ਬਚਨ ਦਾ ਖੈਰ ਉਹ ਵਿਸ਼ਾ ਹੋਰ ਪਾਸੇ ਵੱਲ ਜਾ ਰਿਹਾ, ਮੈਂ ਅੱਜ ਦੇ ਚਾਹੁੰਦਾ ਨਿੰਦਕ ਨਹੀਂ ਬਣਦਾ, ਕਿਸੇ ਦਾ ਵਿਰੋਧ ਨਹੀਂ ਕਰਦਾ।
ਟ੍ਰੈਫਿਕ ਟ੍ਰੈਫਿਕ।
ਤਾਂ ਇਹ ਬੜੀ ਬੜੀ ਬਣਾਇਆ ਹੈ, ਉਹਨੂੰ ਫਿਕਰ ਹੈ,
ਦੀ ਪਾਈ ਆ।
ਦੂਜੇ ਤੀਜੇ ਦਿਨ ਆ ਜਾਇਆ ਕਰੋ, ਲੈ ਜਾਇਆ ਕਰੋ ਇੱਥੋਂ ਆ ਕੇ।
ਉਹਨੂੰ ਕੰਮ ਕਰਨ ਦੇ ਆਪਣੀ ਜ਼ਿੰਦਗੀ ਵਿੱਚ, ਤਾਂ ਹੀ ਮੰਨਦਾ ਹੈ।
ਫਰੂਟ ਖਰੀਦਣ ਲੱਗੇ ਸੀ ਪਰ ਮਨ ਬਣਿਆ ਨਹੀਂ ਹੈ।
ਤਾਣ ਤੂੰ ਦੇਣਾ, ਤਾਣ ਦਾ ਅਰਥ ਸ਼ਕਤੀ ਨਹੀਂ,
ਸੋਹਣੇ ਬਹੁਤ ਸੀਗੇ, ਐਡੇ ਵੱਡੇ ਵੱਡੇ।
ਟ੍ਰੈਫਿਕ ਕਰਕੇ ਗੱਡੀ ਖੜਾਉਣ ਦੀ ਵੀ ਸਮੱਸਿਆ ਸੀ।
ਪਰ ਤਾਣ ਉਹਨੂੰ ਦੇਗਾ ਜਿਹੜਾ ਨਿਤਾਣਾ ਹੋਵੇਗਾ। ਇਸ ਕਰਕੇ ਤੂੰ ਹੈ ਨਿਤਾਣਿਆਂ ਦਾ ਤਾਣ।
ਇੱਥੇ ਕਢਾ ਸਕਦੇ, ਇੱਥੋਂ ਤੁਰ ਕੇ ਜਾ ਸਕਦੇ, ਦੇਖ ਲਓ।
ਚੱਲੀਏ।
ਹੁਣ ਪਰਦਾ ਪਾ ਦਿਆਂਗਾ, ਤੇ ਜਿਹਦੀ ਇੱਜ਼ਤ ਗੁਰੂ ਉਹਦੀ ਇੱਜ਼ਤ ਨਹੀਂ ਲੈ ਸਕਦੀ।
ਆ ਗਿਆ ਦੇਖ ਇੱਥੇ ਮੁੜ ਕੇ।
ਇੱਕ ਸਿੱਖ ਦਾ ਜ਼ਿਕਰ ਆਉਂਦਾ ਗੁਰੂ ਅਰਜਨ ਦੇਵ ਜੀ ਦੇ ਵਕਤ,
ਇਹ ਸਿੱਧਾ ਚਲੇ ਜਾਣਾ ਫਿਰ ਦਾਖੇ, ਫਿਰ ਆਪਾਂ ਨੂੰ ਲੋੜ ਹੀ ਨਹੀਂ ਪਿਆ ਕਰਨੀ, ਸਿੱਧਾ ਇੱਥੇ ਆ ਕੇ ਉਤਰਿਆ ਕਰਾਂਗੇ।
ਦੁਕਾਨਦਾਰ ਸੀ ਤੇ ਠੀਕ ਕੰਮ ਕਰਦਾ ਸੀ, ਠੀਕ
ਆਪਾਂ ਸਿੱਧੇ ਦਾਖਿਆਂ ਨੂੰ ਜਾਇਆ ਕਰਾਂਗੇ, ਦਾਖਿਆਂ ਤੋਂ ਘੁੰਮ ਕੇ ਇੱਥੇ।
ਇਹਦਾ ਉੱਧਰ ਨੂੰ ਰਾਹ ਨਹੀਂ ਹੋਣਾ ਇੱਥੇ ਕੋਈ,
ਤੋਲਣਾ ਸੌਦਾ,
ਹੈਂ
ਉੱਧਰ ਨੂੰ ਰਾਹ ਨਹੀਂ ਹੋਣਾ।
ਸੱਚ ਤੇ ਤੁਰਨਾ, ਗਲਤੀ ਕਰਨ ਤੇ ਬਰਕਤਾਂ ਵੱਧ ਗਈਆਂ,
ਨਹੀਂ, ਰਸਤਾ ਤਾਂ ਬਣਾਉਣਗੇ ਨਾਲ, ਆਹ ਦੇ ਨਾਲ ਰਸਤਾ ਬਣਿਆ ਹੈ,
ਵੱਧ ਗਏ। ਤੇ ਨਾਲ ਦੇ ਜਿਹੜੇ ਦੁਕਾਨਦਾਰ ਸਨ ਈਰਖਾ ਕਰਨ ਲੱਗ ਪਏ ਵੀ ਇਹਦਾ ਕੰਮ ਬਹੁਤ ਚੱਲਿਆ।
ਆਹ ਦੇ ਨਾਲ ਆਹ ਨਾਲ ਨਾਲ ਬਣਾਉਣਗੇ ਇਹ।
ਉਹ ਮਿਲਾਵਟ ਵੀ ਕਰਦੇ ਸਨ, ਘੱਟ ਵੀ ਤੋਲਦੇ ਸਨ।
ਜੇ ਭੁੱਲ ਗਏ ਤਾਂ ਫਿਰ ਅੱਗੇ ਜਾ ਵੜਿਆ ਕਰੋਗੇ, ਸੰਗਰੂਰ ਹੀ ਜਾ ਕੇ ਨਿਕਲਿਆ ਕਰੋਗੇ ਫਿਰ।
ਪਰ ਉਹਨਾਂ ਸਾਰਿਆਂ ਨੇ ਮਿਲ ਕੇ ਇੱਕ ਕੰਮ ਕੀਤਾ ਕਿ ਇੱਕ ਦਿਨ ਉਹ ਕੰਡੇ ਨੂੰ ਖਾਲੀ ਨਹੀਂ ਛੱਡਦੇ, ਥੋੜ੍ਹਾ ਜਿਹਾ ਰੱਖ ਲੈਂਦੇ ਨੇ, ਕਿਉਂਕਿ ਖਾਲੀ ਰੱਖਣ ਤੇ ਪਤਾ ਲੱਗਦਾ ਵੀ ਇਹਦਾ ਪਾਸਟਰ ਠੀਕ ਨਹੀਂ।
ਆਇਆ ਹੈ। ਸਵੇਰੇ ਸਵੇਰੇ ਭੱਜਿਆ ਉਹ ਸੜਕ ਖਾਲੀ ਮਿਲ ਜਾਣੀ ਆ।
ਗੁਰੂ ਅਰਜਨ ਦੇਵ ਜੀ ਨੇ ਵੇਖਿਆ ਕਿ ਸੱਚ ਤੇ ਤੁਰਨ ਵਾਲਾ ਮਨੁੱਖ, ਉਹਦੇ ਨਾਲ ਧੋਖਾ ਹੋਣ ਲੱਗਾ।
ਇਸ ਵੇਲੇ ਤਾਂ ਤੁਹਾਨੂੰ ਗੱਡੀਆਂ ਗੱਡੀਆਂ ਲਾਈਨਾਂ ਲੱਗੀਆਂ ਹੋਈਆਂ ਮਿਲਣਗੀਆਂ।
ਤੇ
ਵੈਸੇ ਆਹ ਦਰਖਤ ਇੱਧਰਲੀ ਸਾਈਡ ਹੀ ਮਿਲੇ ਹੈਗੇ ਆ, ਆਹ ਕਿੱਕਰਾਂ ਕਿੱਕਰਾਂ ਇੱਥੇ ਹੈਗੀਆਂ ਹਜੇ।
ਸਾਰਾ ਯਤਨ ਕਰ ਲਿਆ, ਸਭ ਵੇਖ ਲਿਆ, ਪਰ
ਇਹ ਤਾਂ ਵਧੀਆ
ਬਾਕੀ ਜਿਹੜੇ ਉਧਰ ਜਗਰਾਉਂ
ਉਸ ਕੰਡੇ ਦਾ ਨਾ
ਹੋਈਆਂ ਆ।
ਵਾਲੀ ਸਾਈਡ ਹੈਗੀ ਆ, ਉਹ ਤਾਂ ਸਾਰੀਆਂ ਚੱਕ ਚੁੱਕ ਦਿੱਤੇ।
ਉਧਰੋਂ ਵੇਖਦੇ ਨੇ ਤੇ ਉਧਰ ਠੀਕ ਨਿਕਲ ਆਉਂਦਾ, ਦੂਸਰੇ ਪਾਸੇ ਵੇਖਦੇ ਨੇ ਤੇ ਉਧਰ ਠੀਕ ਹੋ ਜਾਂਦਾ।
ਕਿੰਨੇ ਸਫੈਦੇ ਹੁੰਦੇ ਸੀ ਉੱਥੇ, ਕਿੰਨੇ ਦਰਖਤ ਹੁੰਦੇ ਸੀ, ਸਭ ਪੱਟ ਪੁੱਟ ਕੇ ਸੜਕਾਂ
ਗੁਰੂ ਅਰਜਨ ਦੇਵ ਜੀ ਨੂੰ ਕਿਸੇ ਪੁੱਛਿਆ,
ਇਹ ਹਜੇ ਡਬਲ ਰੋਡ ਨਹੀਂ ਨਾ ਬਣੀ।
ਬਣਾ ਤੀਆਂ, ਉਹ ਚੌੜੀਆਂ ਕਰਤੀਆਂ।
ਮਾਇਆ ਤੇ ਅੱਗੇ ਵੀ ਲੋਕ ਚੜਾਉਂਦੇ ਨੇ, ਅੱਜ ਇਹ ਮੋਹਰ ਹੱਥ ਵਿੱਚ ਰੱਖ ਕੇ ਬਦਲਦੇ ਕਿਉਂ?
ਡਬਲ ਰੋਡ ਨਹੀਂ ਬਣੀ ਹਜੇ ਸਿੰਘ।
ਤੇ ਅਭਿਆਸ ਤੋਂ ਬਿਨਾਂ ਬਣ ਨਹੀਂ ਸਕਦਾ, ਮਨ ਵਿੱਚ ਡੋਲ ਜਾਂਦਾ। ਇਸ ਕਰਕੇ ਉੱਥੇ ਗੱਲ ਸ਼ੁਰੂ ਨਹੀਂ ਹੁੰਦੀ। ਉੱਥੇ ਗੱਲ ਪਿਆਰ ਨਾਲ, ਲਾਡ ਨਾਲ ਕਹਿੰਦੇ ਵੱਡਾ ਬੰਦਾ ਤੇ ਕਲਾ ਤੋਂ ਤਾਂ ਡਿੱਗ ਪਿਆ, ਉਹਦੀ ਛੱਤ
ਟੈਕਸ ਜਿਹਾ ਚੁੱਕਤਾ ਨਾ, ਸਾਰੇ ਚੱਕਦੇ ਇੱਥੋਂ ਵਾਲੇ ਤਾਂ ਖਤਮ ਹੀ ਕਰਤੇ ਨਾ।
ਇੱਥੇ ਸੀਗਾ ਟੂਲ
ਇੱਕ
ਫ੍ਰੈਕਚਰ ਹੈ,
ਟੈਕਸ।
ਇੱਥੇ ਵੀ ਹੁੰਦਾ ਸੀ, ਇੱਕ ਉਹ ਉੱਥੇ ਪਰੇ ਜਿਹੇ ਹੁੰਦਾ ਸੀਗਾ ਆਪਣੇ, ਉਹ ਵੀ ਖਤਮ ਕਰਤਾ।
ਇਹ ਕਾਰਨ ਹੈ। ਸੱਚ ਤਾਂ ਇਹ ਹੈ ਕਿ ਸਾਡੇ ਇਹ ਪਰਸੈਂਟੇਜ ਹੈ ਕਿ ਸਿਆਣੇ ਆਦਮੀ ਦੀ ਹੱਡੀ ਉਹਨਾਂ ਨੂੰ ਕੋਈ ਵੀ ਚਿੰਤਾ
ਆ ਗਿਆ ਜੀ ਅਮਰਗੜ੍ਹ।
ਲੈ ਕੇ ਆਈ।
ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਛੁੱਟ ਤਾਂ ਸਕਦਾ ਨਹੀਂ, ਪਰ ਕਿਸੇ ਨੇ ਕਾਢ ਕੱਢੀ। ਗੁਰੂ ਗ੍ਰੰਥ ਸਾਹਿਬ ਤੇ ਇਮਾਨਦਾਰੀ ਨਾਲ ਸਾਰੇ ਬਸ ਅੱਜ ਅੱਜ ਦਾ ਦਿਨ, ਕੋਈ ਦੁੱਖ ਨਹੀਂ, ਕੋਈ ਡਾਊਟ ਨਹੀਂ, ਕੋਈ ਚਿੰਤਾ।
ਚਲਾ ਪਾਣੀ नहीं मैंने पीता, मैं तो पानी पीने लगा हूँ, मैं तो पानी।
ਦੇਖੋ ਪਿੰਡਾਂ ਦਾ ਮਾਹੌਲ, ਸਾਰੇ ਬੰਦੇ ਕੋਠਿਆਂ ਤੇ ਚੜੇ ਫਿਰਦੇ ਆ ਤੇ ਨਾਲ ਨਾਲ ਪਤੰਗਾਂ। ਖੇਤੀ ਬਚਾ ਕੇ ਰੱਖੋ, ਨਹੀਂ ਤਾਂ ਇਹੋ ਜਿਹਾ ਕੁਛ ਕਰਨਾ ਪੈਣਾ। ਗਮਲੇ 'ਚ ਸਾਗ ਲਾਇਆ ਹੋਇਆ।
ਇਹ ਹੋ ਗਈ ਚੁਕੰਦਰ ਵਿੱਚ ਵਿੱਚ ਇਹਦੇ ਵਿੱਚ ਆ ਗਿਆ ਧਨੀਆ, ਚੁਕੰਦਰ, ਮੂਲੀ ਤੇ ਉਹ ਆ ਗਈ ਪਾਲਕ। ਛੋਟੀ ਜਿਹੀ ਕਿਆਰੀ ਬਣਾ ਕੇ ਵਧੀਆ ਸਿਸਟਮ, ਲੋਕਾਂ ਦੀ ਨਗਰ 'ਚ ਨਜ਼ਰ 'ਚ ਨਾ ਆਵੇ। ਖੇਤਾਂ 'ਚ ਘੁੰਮ ਕੇ ਅੱਜ ਮਜ਼ਾ ਆਇਆ, ਪੁਰਾਣੀਆਂ ਯਾਦਾਂ। ਬੀਬੀਆਂ ਨੇ ਸਾਗ ਤੋੜ ਤੋੜ ਕੇ ਗੱਡੀ ਭਰਤੀ। ਵੱਢਦਾ ਵੁੱਢਦਾ ਤਾਂ ਨਹੀਂ ਤੂੰ ਭਾਈ? ਪਾ ਮੈਂ ਉੱਦਾਂ ਨਹੀਂ ਡਰਦਾ ਹੈਗਾ, ਮੈਂ ਕੁੱਤੇ ਦਾ ਵੱਢਾ ਕਹਾਉਣ ਤੋਂ ਡਰਦਾ।
ਉਧਰ ਦੀ ਬੈਠੂਗੇ।
ਅੱਜ ਕੱਲ੍ਹ ਬੈਠਣ ਵਾਲਾ ਜ਼ਮਾਨਾ ਖਤਮ। ਖੜ੍ਹੇ ਹੋਵੋ, ਖੜ੍ਹੇ ਖੜ੍ਹੇ ਹੀ ਘੰਟਿਆਂ ਦਾ ਕੰਮ ਮਿੰਟਾਂ 'ਚ। ਚਲੋ ਜੀ ਵਾਪਸੀ।
ਇਹਨਾਂ ਨੇ ਇਹ ਚੰਗਾ ਇੱਥੇ ਤੋੜ ਲਿਆ ਇਹਨਾਂ ਨੇ ਸਾਰਾ ਵੜ।
ਖੇਤ ਸਾਰੇ ਹਰੇ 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 ਖੇਤ ਨਜ਼ਰ।
ਮੈਂ ਤਾਂ ਉਹ ਹਰਾ ਵੱਢ ਰਹੀ ਸੀ।
ਇਹ ਇੰਨੇ ਇਕੱਠੇ ਕਿਉਂ ਹੋ ਕੇ ਬੈਠੇ ਹੈ?
ਕੋਈ ਨਹੀਂ ਕਹਿੰਦਾ ਹੈਗਾ ਜੱਟ।
ਇਹ ਆਲੂਆਂ ਦੀ ਖੇਤੀ ਦੇ ਵਿੱਚੋਂ ਲੱਭਦੇ ਹੈਗੇ ਆ ਬਾਥੂ। ਖੇਤ ਹੀ ਖੇਤ ਤੇ ਖੇਤੋਂ ਖੇਤ। ਅਸੀਂ ਖੇਤੋਂ ਖੇਤੀ 'ਚ ਬਾਥੂ ਲੱਭਦੇ ਫਿਰਦੇ ਹਾਂ।
ਜਾਨੂ ਕਿਤੇ ਹੋਰ ਹੀ ਨਾ ਆਪਦੇ ਆਪ ਨੂੰ ਗਰਮ।
ਕਮੋ ਵੀ ਕਾਫੀ ਖੜੀ ਹੈ ਵਿੱਚ ਨਾ।
ਇਹ ਹੈ ਜੀ ਪਿੰਡ ਦਾ ਮਾਹੌਲ।
ਉਸਮਾ ਸੜਕ ਇੱਕੋ ਜਿਹੇ ਸਵੇਰੇ ਮੈਂ ਤਾਂ ਹਾਂਜੀ।
ਹੁਣ ਸਟਾਰਟ ਹੋਇਆ। ਤੂੰ ਵੀ ਖੜ ਕੇ ਬਣਾ ਲੈ ਵੀਡੀਓ ਆਪਦੀ, ਬਣਾ ਲਾ। ਕਿਉਂ ਤੈਨੂੰ ਵਧੀਆ ਨਹੀਂ ਲੱਗਦੀ?
ਮੁੰਡਾ ਕਹਿੰਦਾ ਮੈਂ ਕਿਉਂ ਬਣਾਵਾਂ?
ਆ ਜਾਣਾ ਨਿੰਮ ਤੇ ਨਿੰਮ ਤੇ ਚੜ ਕੇ ਫਿਰ ਇਹਨੇ ਗਾਣੇ ਲਾਉਣੇ।
ਦੇਖੀ ਰਿਹਾ। ਨਿੰਮ
ਗਾਉਣ
ਉਹਦਾ ਤਾਂ ਮੈਨੂੰ ਵੀ ਪਤਾ
ਹਾਂ।
ਬਹਿ ਜਾਣਾ ਚਾਚੇ ਵਾਲੀ ਹਾਲ ਹੀਲਾ ਹਾਂ, ਨਿੰਮ ਤੇ ਬਹਿ ਜਾਣਾ ਰਾਣੇ ਤੇ ਚੜ ਕੇ।
ਵਾ। ਆਈ ਨਿਆਣਿਆਂ ਦੀ ਤਾਂ ਐਂ ਕਰਦੇ ਹੁੰਦੇ ਸੀ।
ਦੇਖੀ ਫੁੱਫੜ ਜੀ ਫਿਰ।
ਹਾਂ, ਉਹ ਯਾਰ ਮੈਂ ਬਾਹਰੋਂ ਆਉਣਾ, ਉਹਦਾ ਚਾਹ ਪਾਣੀ ਰੋਟੀ ਪਾਣੀ ਪੀ ਲਾ ਉਹਦਾ, ਉਹ ਮੈਂ ਫੇਰ ਜਾਣਾ। ਫਿਰ ਉੱਧਰ ਚੂਰਨ ਪਿਆ ਕੇ ਫੇਰ ਮੈਂ ਜਾਣਾ।
ਇਹ ਹੈ ਜੀ ਪੇਂਡੂ ਫੈਮਿਲੀ ਦਾ ਝਾਕਾ। ਅੱਜ ਦੋ ਮੈਂਬਰ ਵਿੱਚੋਂ ਗਏ ਵਾ, ਇੱਕ ਉਹ ਗਿਆ ਵਾ ਜਿਹੜਾ ਕੈਮਰਾ ਨਾਲ ਘੁਮਾ ਰਿਹਾ ਸੀ,
ਵੀਰ ਉਹ ਦੇਖੋ, ਉਹਦੇ ਚ ਫੁੱਫੜ ਜੀ ਦੇ ਉਹ ਬਣਾ ਰਹੇ, ਦੇਖੋ।
ਜਿਹੜਾ ਪਾਨ ਦੇ ਪੱਤੇ ਤੇ ਰੱਖ ਦਿੰਦਾ ਹੁੰਦਾ ਸੀ, ਜਿਹੜੀ ਕੋਈ ਮਲਾਈ ਜੀ ਲੈ ਕੇ ਆਉਂਦਾ, ਜਿਹੜਾ ਪੱਤੇ ਤੇ ਰੱਖ ਕੇ ਦਿੰਦਾ ਹੁੰਦਾ ਸੀ ਆਈਸ।
ਇੱਕ ਇਹ ਹੈ ਸ਼ਰਾਰਤੀ। ਦੁਨੀਆ ਭਰ ਦੀਆਂ ਸ਼ਰਾਰਤਾਂ ਇਹਦੇ ਕੋਲੇ ਹੁੰਦੀਆਂ ਵਾ।
ਲੱਛੇ।
ਨਹੀਂ, ਲੱਛੇ ਨਹੀਂ ਸੀ ਹੁੰਦੇ, ਰੀੜੇ ਆਈਸਕ੍ਰੀਮ ਜਿਹਦੀ ਤਰ੍ਹਾਂ ਉਹਨੂੰ ਕਰ ਦਿੰਦੇ ਛਿੱਲ ਕੇ।
ਐ ਇਹਨੇ ਐਕਸ਼ਨ ਮਾਰੀ ਜਾਣਾ ਬਸ। ਹੁਣ ਵਾਪਸੀ ਦੀਆਂ ਤਿਆਰੀਆਂ, ਤਿਆਰੀਆਂ ਨਹੀਂ ਸ਼ੁਰੂ ਹੋ ਗਈਆਂ ਬਸ ਵਾਪਸੀ। ਹੁਣ ਮੈਨੂੰ ਲੱਗਦਾ ਆਪਾਂ ਆ ਗਏ, ਇਹ ਆ ਗਿਆ ਅਮਰ ਗਾਰਡਨ। ਤਾਂ ਜਿਹੜੇ ਛੋਟੇ ਛੋਟੇ ਸ਼ਹਿਰ ਸੀਗੇ ਉਹ ਵੀ ਵੱਡੇ ਵੱਡੇ ਸ਼ਹਿਰ ਬਣ ਗਏ। ਆ ਵੀ ਕਸਬਾ ਜਿਹਾ ਹੁੰਦਾ ਸੀਗਾ ਇੱਕ,
ਪਿੰਡ ਸੀ। ਨਹੀਂ ਨਹੀਂ, ਪਿੰਡ ਸੀ, ਪਿੰਡ ਇਹ।
ਇਹ ਪਿੰਡ ਤੋਂ ਕਸਬਾ ਬਣਿਆ, ਕਸਬੇ ਤੋਂ ਹੁਣ ਸ਼ਹਿਰ ਬਣ ਚੱਲਿਆ।
ਅਮਰਗੜ੍ਹ।
ਵੈਸੇ ਇੱਕ ਆਹ ਹੁਣ ਦੇ ਸੀਗੇ ਬਸ। ਗੁੜਦੋਂ ਗੁੜਦੋਂ ਲਾਤਾ ਜਾਮ ਨੇ ਚੱਕਤੀ ਤਾਂ ਲੈਫਟ।
ਰੋਡ।
ਅੱਛਾ, ਰੋਡ ਚੌੜੀ ਕਰਨ ਦਾ ਕਰਕੇ ਉਹ ਲਾ। ਆਉਣ ਵਾਲੇ ਦਿਨਾਂ 'ਚ ਸੜਕ ਚੌੜੀ ਹੋ ਜਾਏਗੀ ਇਹ ਹੋਰ। ਲੰਘੜੀਆਂ ਪਿੰਡ ਲੰਘ ਗਏ ਹੁਣ ਆਪਾਂ। ਇੱਥੋਂ ਦੀ ਕਿੰਨੇ ਵਾਰੀ ਲੰਘੇ ਹਨ ਪਿੰਡਾਂ ਪੁੰਡਾਂ ਦਾ ਨਾਮ ਜਿਹਦਾ ਹੁਣ ਅੱਜ ਪੜ੍ਹਦੇ ਜਾ ਰਹੇ ਹਾਂ ਵੀ ਤੋਲੇ ਵਾਲਾ ਪਿੰਡ ਇਹ। ਤੱਤੇ ਨੂੰ ਹੋੜਾ ਤੋ, ਲੱਲੇ ਲਾਵਾਂ ਲੇ, ਤੋਲੇ, ਵਾਵੇ ਨੂੰ ਕੰਨਾ ਲੱਲਾ ਵਾਲ। ਉਬਾਸੀ ਤੇ ਉਬਾਸੀ ਆਈ ਜਾ ਰਹੀ ਹੈ। ਹੁਣ ਚਾਹ ਪੀਏ ਕਿਤੇ ਖੜ੍ਹ ਕੇ ਇੱਥੇ, ਪਰ ਮਿਲੇਗੀ ਤਾਂ ਫਿਰ ਮਿੱਠੀ ਚਾਹ ਮਿਲੂਗੀ। ਇਹ ਪਿੰਡ ਹੈ ਗੁਆਰਾ
ਬਿੱਜੋ ਕੀ।
ਬਜੋਕੀ ਕਲਾਂ ਭੂਕੀ। ਤੇ ਫਲ ਫਰੂਟ ਖਰੀਦੋ। ਅਮਰੂਦ ਸੌ ਦਾ ਡੇਢ ਕਿੱਲੋ। ਮੋਟਰ ਆਪਣੀ ਉਹ ਖੜੀ ਹੈ।
ਰੋਟੀ ਆ ਨਾ ਨਾ ਕਿ ਰੋਟੀ ਆ, ਰੋਟੀ ਆ ਵਧੀਆ ਲੈ ਲੈਣੀ।
ਉਹ ਬੰਦੇ ਮੂਹਰੇ ਆ ਕੇ ਖੜ ਗਏ, ਰੋਟੀਆਂ ਲਾਉਂਦੇ, ਤੁਹਾਨੂੰ ਸਿਖਾਉਣ ਦਿਖਾਣਾ ਸੀਗਾ।
ਚਲੋ।
ਰੋਟੀਆਂ ਤੰਦੂਰੀ, ਸ਼ਾਪਿੰਗ ਹੋ ਰਹੀ ਹੈ ਰੋਟੀਆਂ ਦੀ। ਮਲੇਰਕੋਟਲਾ ਕ੍ਰੋਸਿੰਗ ਹੋ ਚੁੱਕਿਆ ਹੈ ਤੇ ਹੁਣ ਆਪਾਂ ਅੱਗੇ ਪਹੁੰਚਣ ਵਾਲੇ ਹਾਂ ਕੁੱਪ ਦੇ ਨੇੜੇ ਤੇੜੇ ਕਿਤੇ।
ਕੌਣ ਲੈ ਕੇ ਗਿਆ ਵਾ ਸੰਦੀਪ?
ਕੁਦਰਤੀ ਆ ਕਾਂ ਵੀ ਆਪੋ ਆਪਣੇ ਘਰਾਂ ਨੂੰ ਚੱਲੇ ਆ। ਬੰਦਾ ਜਿੰਦਾ ਐਂ ਕਰ ਦੂੰਗਾ ਮੈਂ, ਜੇ ਕਰ ਦੂੰਗਾ, ਉਹ ਕਰ ਦੂੰਗਾ।
ਇਹ ਕਹਿੰਦੇ ਇਕੱਲੇ ਰਹਿ ਗਏ। ਉਹਨੇ ਕਿਹਾ ਮਰਦ ਦਮ ਤਾਂ ਇੱਥੇ ਬੈਠੂ ਸੀ।
ਓਏ।
ਤੇ ਬੈਠ ਕੇ ਇੱਕ ਵਾਰ ਪਿਆਰ ਸਾਰੀ ਰਾਤ ਸਤਿਗੁਰਾਂ ਨਾਲ
ਹੁਣ ਕੈਂਟ ਕੈਂਟ ਤੋਂ ਲੈਣੇ ਆਪਾਂ ਪਕੌੜੇ, ਕੈਂਟ ਦੇ ਮਸ਼ਹੂਰ ਪਕੌੜੇ। ਇਹ ਲਾਗੇ ਬ੍ਰੈਡ। ਟ੍ਰੈਫਿਕ ਬਹੁਤ ਉੱਥੇ ਚੱਲਦੀ ਹੈਗੀ ਆ। ਸਾਹਮਣੇ ਹੈਗਾ ਰਾੜਾ ਸਾਹਿਬ। ਇਹ ਹੋ ਗਿਆ ਮਿਕਸ ਪਕੌੜਾ। ਪਕੌੜਿਆਂ ਦੀ ਖਰੀਦਾ ਫਰੋਖਤ ਕਰਕੇ ਚੱਲ ਚੱਲ ਪਏ ਹੁਣ ਅਗਲੇ ਪੜਾਅ ਤੇ ਨੂੰ। ਟਾਈਮ ਹੋ ਗਿਆ ਛੇ ਵੱਜ ਗਏ ਤਿੰਨ ਮਿੰਟ ਸ਼ਾਮ ਦੇ।
ਮੈਂ ਤਾਂ ਜਮਾਂ ਹੀ ਡੈਡੀ ਲੱਗੀ ਜਾਣ ਬੈਠੇ ਦੇਖੀ ਫੋਨ।
ਟੈਨਸ਼ਨ ਹੀ ਬਹੁਤ ਆ।
ਉਹੀ ਚੂਚੇ।
ਕਰੋ ਸਿੰਘ ਡੇਹਲੋਂ। ਗੁਰੂ ਨਾਨਕ ਦੇਵ ਜੀ ਕਹਿੰਦੇ ਸਨ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਹੁਣ ਇਹਦੇ ਵਿੱਚ ਪਤਾ ਨਹੀਂ ਆਇਆ ਹੋਣਾ ਕੈਮਰੇ 'ਚ ਕਿ ਨਹੀਂ। ਇਹ ਸਾਹਮਣੇ ਟੈਕਸੀ ਦੇ ਵਿੱਚ ਲਿਖਿਆ ਹੋਇਆ ਸੀ। ਇੱਥੋਂ ਰਸਤਾ ਜਾਂਦਾ ਪਲਾਈ ਸਾਹਿਬ ਨੂੰ, ਇਹ ਵਾਲਾ ਉਹ ਸਾਹਮਣੇ ਲਿਖਿਆ ਵੀ ਹੋਇਆ।
ਤੇਰੇ ਲੈ ਕੇ ਗਏ
ਸਰੀ ਆ ਗਿਆ, ਸਰੀ। ਬਸ ਹੁਣ ਆਪਾਂ ਪਹੁੰਚ ਗਏ, ਸਰੀ ਆ ਗਿਆ।
ਮੈਨੂੰ ਬਾਅਦ ਚ ਆਪਣਾ ਮੰਗੂੜਾ ਬਣਾ ਹਨਾ।
ਗਿੱਲ ਆਉਣੇ ਆ ਅੱਜ ਤੋਂ ਬਾਅਦ ਅੱਗੇ ਆਲਮਗੀਰ।
ਪਤਾ ਹੀ ਨਹੀਂ ਮੁੜ ਕੇ ਧੁੰਦ ਕਰਕੇ ਲੱਗਦੇ ਹੀ ਹੁੰਦੇ ਨੇ।
ਆਲਮਗੀਰ ਗੁਰਦੁਆਰਾ ਸਾਹਿਬ ਲੰਘ ਆਏ ਆ ਤੇ ਹੁਣ ਅੱਗੇ ਆਉਣਗੇ ਪਿੰਡ ਗਿੱਲ।
ਉਹਦਾ ਮਾਮਾ ਵੀ ਇਦਾਂ ਦਾ ਹੀ ਹੈ।
ਤੁਸੀਂ ਕਮਲ ਵੇਖਿਆ, ਮੈਂ ਜਿਹੜਾ ਗੁਰਸਿੱਖ ਬਣਾਉਣਾ ਹੈ, ਜੇ ਉਹਨੇ ਕਿਹਾ ਉਸ ਧਰਤੀ ਤੇ
ਇਹ ਉਹੀ ਆ ਜਿਹੜਾ ਮੇਰੇ ਨਵਾਂ ਨਵਾਂ ਬਣਿਆ।
ਫਿਰ
ਕਿਆ ਇਹਦੇ ਘਰੇ
ਆ ਗਈ ਆ ਭੋ।
ਚੁੱਭੀ ਵੀ ਲਾ ਜਾਂਦੀ ਹੈ, ਪਰ ਜਦੋਂ ਚੁੱਭੀ ਲਾ
ਸੋਹਣਾ ਲੱਗਦਾ ਮਾਹੌਲ।
ਆ ਇਹਨਾਂ ਦਾ ਬਹੁਤ ਫਰਕ
ਕਿੰਨੇ ਪੁਲ ਬਣ ਗਏ, ਕਿੰਨਾ ਕੁਝ ਹੋ ਗਿਆ, ਟ੍ਰੈਫਿਕ ਫੇਰ ਵੀ ਉਨੀ ਹੁੰਦੀ ਆ। ਪਰ ਇਹ ਹੈ ਕਿ ਇੱਧਰਲੀ ਸਾਈਡ ਜਾਮ ਨਹੀਂ ਲੱਗਦਾ ਹੈਗਾ, ਉੱਧਰ ਜਾਮ ਲੱਗ ਜਾਂਦਾ। ਜਾਣਾ ਹਨਾ।
ਹਾਂ, ਉਹ ਪਰ ਇਹਨੂੰ ਲੋਧੀ ਕਲੱਬ ਤੇ ਦੀ ਘੁੰਮ ਕੇ ਜਾਣਾ।
ਐਸੇ ਪਾਣੀ ਵਿੱਚ ਜਿਵੇਂ ਬੱਚੀ ਨੂੰ ਪਰਖਣਾ ਹੁੰਦਾ ਸੀ, ਇਹ ਸਵਾਲ ਹੋਣਾ ਚਾਹੀਦਾ ਸੀ ਕਿ
ਪਹੁੰਚਣ ਲੱਗਿਆ ਘਰ ਦੇ ਨੇੜੇ ਹੀ।
ਭਾਈ ਗੁਰਦਾਸ ਜੀ
ਟ੍ਰੈਫਿਕ ਬਹੁਤ ਹੁੰਦੀ ਆ, ਪੇਸ਼ੈਂਸ ਘੱਟ ਆ ਲੋਕਾਂ ਦੇ ਵਿੱਚ। ਆਏ ਨਹੀਂ ਵੀ ਇੱਕ ਗੱਡੀ ਲੰਘਦੀ ਆ ਤਾਂ ਲੰਘਾ ਦਈਏ ਫਟਾਫਟ।
ਜਾਓ ਪਾਣੀ ਦਾ
ਦੇ ਕੇ ਆਉਂਦਾ ਵੀ
ਹਾਂ, ਸਾਡੇ ਆਓ।
ਕਿ ਮੈਂ ਇਹਦੀ ਪੂਰ
ਹਨੇਰਾ ਹੋ ਗਿਆ ਬਹੁਤ ਤੇ ਸ਼ਕਲਾਂ ਤਾਂ ਵੈਸੇ ਥੋੜੀ ਥੋੜੀ ਆ ਰਹੀਆਂ।
ਸਾਨੂੰ ਸਮਾਨ
ਵਿੱਚ ਫਰਕ ਹੀ ਲੱਗਦਾ ਕਰਨ ਕੀ ਇਸ ਸ਼ਕਤੀ ਨੂੰ ਤੁਸੀਂ ਲੋਕਾਂ ਉਹਦੇ
ਅੱਜ ਦਾ ਸਫ਼ਰ ਇੱਕ ਸੌ ਤਰਤਾਲੀ ਕਿਲੋਮੀਟਰ ਸਫ਼ਰ ਤੈਅ ਕਰਿਆ ਹੈ।
ਜਦੋਂ
ਹੈਗਾ ਉਹਦੀ ਕੁੜੀ ਦਾ ਵੀ ਟਾਈ ਸੀ।
ਲਓ ਜੀ,
ਇੱਕ ਹੋਰ ਫਿਰ।
ਝੁਕ ਗਏ।
ਲਓ ਜੀ, ਪਹੁੰਚ ਗਏ ਘਰ। ਖੇਤੀਬਾੜੀ ਦੇ ਮਾਮਲੇ 'ਚ ਹੁਣ ਆਪਾਂ ਜੀ ਇੱਧਰ ਆ ਗਏ ਆ। ਇਹ ਹੈਗੀ ਹੈ ਪਾਲਕ ਦੀਆਂ ਕਿਆਰੀਆਂ ਲਾਈਆਂ ਹੋਈਆਂ, ਇਹ ਹੋ ਗਿਆ ਧਨੀਆ ਤੇ ਉਹ ਹੋ ਗਏ ਮੇਥੇ ਜੀ, ਮੇਥੀ ਸਾਰੀ, ਮੂੰਗਰੇ, ਗਾਜਰਾਂ, ਇਹ ਹੈਗਾ ਸਲਗਮ, ਚੁਕੰਦਰ, ਦੋ ਕਿਆਰੀਆਂ ਚੁਕੰਦਰ ਦੀਆਂ ਲਾਈਆਂ ਤੇ ਇੱਧਰ ਆ ਗਏ ਬੈਂਗਣ ਗੋਲ ਵਾਲੇ, ਨਾਲ ਲਾਇਆ ਹੁਣ ਆਪਾਂ ਬਾਥੂ। ਇੱਧਰ ਮਿਰਚਾਂ ਦੇ ਬੂਟੇ ਹੋ ਗਏ, ਉਹ ਸਾਹਮਣੇ ਵੀ ਮਿਰਚਾਂ ਦੇ ਬੂਟੇ ਹੋ ਗਏ। ਇੱਧਰ ਹੋਰ ਪਾਲਕ ਲਾਤੀ ਹੋਈ ਹੈ। ਇੱਥੇ ਸੀਗੀ ਗੋਭੀ, ਗੋਭੀ ਖਾ ਲਈ ਆਪਾਂ, ਇੱਕ ਫੁੱਲ ਰਹਿ ਗਿਆ ਨਿੱਕਾ ਜਿਹਾ ਹਜੇ, ਜੇ ਵਧੇ ਫੁੱਲੇਗਾ ਫਿਰ ਇਹਦਾ ਵੀ ਕਲਿਆਣ ਹੋ ਜਾਏਗਾ। ਇਹ ਆ ਗਏ ਟਮਾਟਰ, ਟਮਾਟਰ ਬੇਲਾਂ ਵਾਲੇ ਆ। ਉਹ ਹੋ ਗਏ ਨਿੰਬੂ, ਨਿੰਬੂ ਤਾਂ ਹਜੇ ਬਹੁਤ ਲੱਗੇ ਹੋਏ ਆ। ਕਿੰਨੂ ਆਪਾਂ ਸਾਰੇ ਖਤਮ ਕਰਤੇ ਆ, ਖਾ ਗਏ। ਕੱਲ੍ਹ ਆਪਾਂ ਖੇਤਾਂ ਦੇ ਵਿੱਚ ਸੀਗੇ ਤੇ ਅੱਜ ਆਪਾਂ ਹੈਗੇ ਆ ਆਪਣੇ ਜਿਹੜੇ ਲੋਕਲ ਛੋਟਾ ਜਿਹਾ ਪਲੋਟ ਸੀਗਾ, ਉਹਦੇ ਵਿੱਚ ਖੇਤ ਬਣਾਇਆ ਹੈ। ਇਹ ਹੈ ਜੀ ਆਪਣੇ ਗਾਰਡਨ ਦੀ ਝਲਕ। ਇੱਧਰ ਸਾਰੀਆਂ ਸਬਜ਼ੀਆਂ ਭਾਜੀਆਂ। ਫੁੱਲ ਹੋ ਗਏ ਭਾਰੇ ਤੇ ਦਰਖਤ ਵਾਲੇ ਲੰਬੇ ਲੰਬੇ ਪੈ ਚੁੱਕੇ ਆ। ਬਸੰਤ ਪੰਚਮੀ ਆਉਣ ਵਾਲੀ ਆ, ਹੁਣ ਫੁੱਲ ਬਿਲਕੁਲ ਖਿਲੇ ਹੋਏ, ਜਿੱਥੇ ਵੀ ਜਾਓਗੇ ਤੁਹਾਨੂੰ ਫੁੱਲ ਹੀ ਫੁੱਲ ਨਜ਼ਰ ਆਉਣਗੇ।